ਦੇਖੋ, ਇਹਨੂੰ ਸੰਯੁਕਤ ਮੋਰਚੇ ਦਾ ਇਕੱਠ ਨਹੀਂ ਕਹਿਣਾ ਚਾਹੀਦਾ। ਇਹ 90 ਜਥੇਬੰਦੀਆਂ ਨੇ ਮੀਟਿੰਗ ਕਰਕੇ ਚੰਡੀਗੜ੍ਹ ਦੇ ਵਿੱਚ ਉਹਨਾਂ ਨੇ ਫੈਸਲਾ ਕੀਤਾ। ਜਿਹੜੇ ਚਾਰ ਬਿੱਲ, ਉਹਦੇ ਵਿੱਚ ਮਜ਼ਦੂਰ ਵੀ ਆ ਗਏ, ਇਹਦੇ ਵਿੱਚ ਮਨਰੇਗਾ ਵੀ ਆ ਗਏ ਤੇ ਇਹਦੇ ਵਿੱਚ ਕਿਸਾਨ ਵੀ ਆ ਗਏ। ਇਹ ਤਾਂ ਜਾਣੀ ਸੰਯੁਕਤ ਮੋਰਚਾ ਤੇ ਇੱਕ 32 ਜਥੇਬੰਦੀਆਂ ਵਾਲਾ, ਬਾਕੀ ਤਾਂ ਕਿਰਤੀ ਲੋਕ ਆ ਗਏ ਸਾਰੇ ਦੇ ਸਾਰੇ। ਚੰਗਾ ਕੀਤਾ ਮੋਦੀ ਨੇ, ਸਾਨੂੰ ਇਕੱਠੇ ਕਰਤਾ ਸਾਰਿਆਂ ਨੂੰ। ਜਿਵੇਂ ਬਿਜਲੀ ਬਿੱਲ ਹੈ ਜਾਂ ਮਤਲਬ ਮਨਰੇਗਾ ਵਾਲਾ ਕਾਨੂੰਨ ਹੈ ਜਾਂ ਜਿਹੜੇ ਕਿਰਤੀ ਚਾਰ ਕੋਡ ਨੇ, ਅਸਲ ਦੇ ਵਿੱਚ ਇਹ ਕਾਲੇ ਕਾਨੂੰਨਾਂ ਨਾਲੋਂ ਘੱਟ ਨਹੀਂ ਹੈ। ਜਿਹੜਾ ਅਸੀਂ ਪਹਿਲਾਂ ਦਿੱਲੀ ਲੜਾਈ ਦਿੱਤੀ ਸੀ, ਉਸੇ ਤਰਜ਼ ਤੇ ਅਸੀਂ ਇਹ ਲੜਾਈ ਦੇਣ ਜਾ ਰਹੇ ਹਾਂ। ਘਰ ਘਰ ਅਸੀਂ ਗਏ ਹਾਂ, ਘਰ ਘਰ ਹੱਥ ਪਰਚੇ ਪਹੁੰਚਾਏ ਆ, ਮੀਟਿੰਗਾਂ ਕਰਵਾਈਆਂ ਤੇ ਜੇ ਬਿੱਲ ਇਹ ਪਾਸ ਕਰਦੇ ਨੇ ਤਾਂ ਉਹੀ ਮੋਰਚਾ ਲੱਗੂਗਾ, ਜਿਵੇਂ ਪਹਿਲਾਂ ਦਿੱਲੀ ਦੇ ਵਿੱਚ ਲੱਗਿਆ ਸੀ, ਜਿਵੇਂ punjab ਦੇ ਵਿੱਚ ਲੱਗੇ ਸੀ। ਇਹ ਉਦੋਂ ਅੱਗੇ ਨੂੰ ਵਧਵਾਂ ਹੋਊਗਾ, ਕਿਉਂਕਿ ਉਦੋਂ ਕੱਲੀ ਕਿਸਾਨੀ ਦਾ ਸੀ, ਹੁਣ ਇਹ ਕੋਈ ਵੀ ਕਿਰਤੀ ਵਰਗੇ ਦੇ ਵਿੱਚੋਂ ਬਾਹਰ ਨਹੀਂ ਰਹਿ ਗਿਆ। ਅੱਜ ਤੁਸੀਂ ਦੇਖ ਰਹੇ ਹੋ, ਇਹ ਕੱਲਾ Barnala ਨਹੀਂ ਦੇਖਣਾ ਚਾਹੀਦਾ, ਇਹ ਕੱਲਾ punjab ਨਹੀਂ ਦੇਖਣਾ ਚਾਹੀਦਾ, ਇਹ ਪੂਰੇ ਅੱਜ ਹਿੰਦੁਸਤਾਨ ਦੇ ਵਿੱਚ ਵੱਡੇ ਇਕੱਠ ਡੀਸੀਆਂ ਦੇ ਦਫ਼ਤਰਾਂ ਅੱਗੇ ਕੀਤੇ ਹੋਏ ਨੇ।
ਅੱਜ ਦੇ ਧਰਨੇ ਦੇ ਵਿੱਚ ਪਹੁੰਚੇ ਹੋਏ
ਜਿਵੇਂ ਕਿ ਕਾਨੂੰਨ ਆਖਿਆ ਗਿਆ ਕਿ ਪਹਿਲਾਂ ਵੀ ਕਾਨੂੰਨ ਨਹੀਂ ਸਰਕਾਰਾਂ ਵੱਲੋਂ ਰੱਦ ਕੀਤੇ ਗਏ, ਆਪਣਾ ਬਹੁਤ ਜ਼ਿਆਦਾ ਮਤਲਬ ਕਿ ਪ੍ਰੈਸ਼ਰ ਵੀ ਪਾਏ ਗਏ, ਜੇ ਇਹ ਬਿੱਲ ਵੀ ਨਾ ਕੀਤਾ ਗਿਆ ਤਾਂ ਇਹ ਕੀ ਕਿਹੜੇ ਲੈਵਲ ਤੱਕ ਜਾਊ?
SKM ਦੇ ਸੱਦੇ ਤੇ ਕਿਸਾਨ, ਮਜ਼ਦੂਰ ਅਤੇ ਮੇਰੀਆਂ ਭੈਣਾਂ, ਆਪਾਂ ਪਹਿਲਾਂ ਫਤਿਹ ਬੁਲਾਈਏ।
ਬਿਲਕੁਲ ਉਹੀ ਲੜਾਈ ਜਿਹੜੀ 2020 ਦੇ ਵਿੱਚ ਲੜੀ ਸੀ ਤਿੰਨ ਕਾਲੇ ਕਾਨੂੰਨਾਂ ਨੂੰ ਲੈ ਕੇ, ਬਿਲਕੁਲ ਉਸੇ ਤਰਜ਼ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਦੀ ਗੱਲ ਹੈ
ਇਹ ਬਹੁਤ ਵੱਡਾ ਬਿੱਲ ਹੈ ਜਿਹੜਾ ਬਿਜਲੀ ਬਿੱਲ ਹੈ, ਛੋਟਾ ਮੁੱਦਾ ਨਹੀਂ ਹੈ। ਜਾਣੀ ਛੋਟੇ ਜਿਹੜੇ ਕਿਸਾਨ ਹੈ ਤੇ ਮਜ਼ਦੂਰ ਹੈ, ਹਰ ਰੋਜ਼ ਦਿਹਾੜੀ ਕਰਨ ਵਾਲੇ ਨੇ, ਸਭ ਦੇ ਘਰਾਂ ਦੇ ਵਿੱਚ ਹਨੇਰਾ ਕਰ ਦੇਣਾ ਇਸ ਬਿੱਲ ਨੇ ਜੇ ਪਾਸ ਹੋ ਜਾਂਦਾ।
ਕਿ ਲੜਾਈ ਦਾ ਪਹਿਲਾ ਮਹਾਂਸਾ, ਪਹਿਲੇ ਸਟੈਪ ਤੇ ਤੁਸੀਂ ਬਹੁਤ ਜਿਨ੍ਹਾਂ ਦੇ ਮੁਨਾਫੇ ਭਰਾਵੋ ਉਹਨਾਂ ਵਾਸਤੇ ਜਾਇਜ਼ ਹੋਣਗੇ।
ਮੈਂ ਨਰੇਗਾ ਰੁਜ਼ਗਾਰ ਭਰਾ ਯੂਨੀਅਨ ਦਾ ਜ਼ਿਲ੍ਹਾ ਸੈਕਟਰੀ ਕਾਮਰੇਡ ਖੁਸ਼ੀਆ ਸਿੰਘ।
ਇਸ ਕਰਕੇ ਕਿਸਾਨ ਵੀਰੋ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ।
ਅੱਜ ਪ੍ਰਦਰਸ਼ਨ ਇਹ ਆ, ਸੰਯੁਕਤ ਮੋਰਚੇ ਦੇ ਸੱਦੇ ਤੇ ਸਾਰੇ ਦੇਸ਼ ਦੇ ਵਿੱਚ ਡੀਸੀ ਦਫ਼ਤਰਾਂ ਦੇ ਦਫ਼ਤਰ ਅੱਗੇ ਧਰਨੇ ਦਿੱਤੇ ਜਾ ਰਹੇ ਆ।
ਤੁਸੀਂ ਲੜਾਈ ਲਈ ਪਹਿਲੀ ਸੱਟ ਭਰਾਵੋ, ਪਹਿਲਾ ਸਟੈਪ ਅੱਜ ਹੀ ਤੁਸੀਂ ਵੱਡੇ ਇਕੱਠ ਕਰਕੇ ਇਸ ਤਰ੍ਹਾਂ ਤਰੀਕੇ ਨਾਲ ਲੱਗ ਰਿਹਾ ਹੈ ਕਿ ਜਿਵੇਂ ਤੁਸੀਂ ਮੁਕਤਸਰ ਦੀ ਧਰਤੀ ਤੇ ਆ ਸਿਆਸੀ ਲੋਕਾਂ ਦੀਆਂ ਰੈਲੀਆਂ ਸਨ, ਉਸ ਰੈਲੀ ਨੂੰ ਮਾਤ ਪਾਉਂਦੀ ਰੈਲੀ ਅੱਜ ਆਪਣੇ ਕਿਰਤੀ ਲੋਕਾਂ ਦੀ ਹੈ, ਆਪਣੇ ਕਿਸਾਨਾਂ ਦੀ ਹੈ, ਆਪਣੇ ਮਜ਼ਦੂਰਾਂ ਦੀ ਹੈ।
ਜੋ ਮੋਦੀ ਨੇ ਚਾਰ ਬਿੱਲ ਲੈ ਕੇ ਆਂਦੇ ਆ ਪਾਰਲੀਮੈਂਟ ਦੇ ਵਿੱਚ, ਉਹ ਬਿੱਲਾਂ ਦੇ ਵਿਰੋਧ ਦੇ ਵਿੱਚ ਲੈ ਕੇ ਆਂਦੇ ਆ, ਜਿਹਦੇ ਨਾਲ ਦੇਸ਼ ਦੇ ਨਰੇਗਾ ਮਜ਼ਦੂਰਾਂ ਦਾ ਕੰਮ ਘਟਾਤਾ ਉਹਨੇ। ਨਰੇਗਾ ਦਾ ਨਾਂ ਲਾ ਕੇ, ਰਾਸ਼ਟਰੀ ਨਾਂ ਲਾ ਕੇ, ਜੀ ਰਾਮ ਲਾ ਕੇ, ਜਿਹਦੇ ਨਾਲ 125 ਦਿਨ ਕੀਤਾ ਉਹਨੇ ਵੀ 60% ਦੇਸ਼ ਦੀ ਸਰਕਾਰ ਪਾਊਗੀ, 40% ਸਟੇਟਾਂ ਪਾਉਣ।
ਇੰਨੀਆਂ ਬੇਨਤੀਆਂ ਦੇ ਨਾਲ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ 100% ਦੇ ਵਿੱਚ 90% ਮੋਦੀ ਪਾਉਂਦਾ ਸੀ, ਕਿਸੇ ਵੀ ਸਟੇਟ ਨੇ 10% ਨਹੀਂ ਪਾਇਆ। ਜਦੋਂ ਉਦੋਂ 100 ਦਿਨ ਨਹੀਂ ਲੱਗਿਆ ਤਾਂ ਹੁਣ 60 40 ਦੀ ਰੇਸ਼ੋ ਦੇ ਨਾਲ ਦੇਸ਼ ਦੇ ਮਜ਼ਦੂਰਾਂ ਨੂੰ ਕੰਮ ਨਹੀਂ ਮਿਲਣਾ 125 ਦਿਨ।
ਹੁਣ ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਜੋਗਿੰਦਰ ਸਿੰਘ ਜੀ ਉਗਰਾਹਾਂ, 10 ਮਿੰਟ ਉਹਨਾਂ ਤੋਂ ਬਾਅਦ ਬੂਟਾ ਸਿੰਘ ਗੋਪੀਗਲ ਡਕੌਂਦਾ ਜਥੇਬੰਦੀ ਸੂਬਾ ਪ੍ਰਧਾਨ ਵੀ ਤਿਆਰ ਹੈ।
ਇਸ ਲਈ ਨਰੇਗਾ ਦਾ ਜਿਹੜਾ ਕਾਨੂੰਨ ਆ, ਅੱਜ ਦੇਸ਼ ਦੇ ਵਿੱਚ ਮਜ਼ਦੂਰ ਵਿਹਲੇ ਹੋ ਜਾਣਗੇ। ਆਉਣ ਵਾਲੇ ਸਮੇਂ ਦੇ ਵਿੱਚ ਬੇਰੁਜ਼ਗਾਰੀ ਦੇ ਵਿੱਚ ਵਾਧਾ ਹੋ ਜਾਣਾ। ਇਸ ਲਈ ਅੱਜ ਸੰਯੁਕਤ ਮੋਰਚੇ ਦੇ ਸੱਦੇ ਤੇ ਅੱਜ ਸਾਰੇ ਦੇਸ਼ ਦੇ ਮਜ਼ਦੂਰ ਉਹ ਨਰੇਗਾ ਨੂੰ ਬਹਾਲ ਕਰਾਉਣ ਦੇ ਲਈ ਜੋ ਸੋਧ ਵਿੱਚ ਬਿਜਲੀ ਲੈ ਕੇ ਆਏ ਆ, ਜਿਹੜੇ ਘਰਾਂ ਤੋਂ ਜਿਹੜੇ ਬਿਜਲੀ ਮਹਿੰਗੀ ਕਰਕੇ ਚਿੱਪ ਵਾਲੇ ਮੀਟਰ ਲਾ ਕੇ ਇੱਥੇ ਦੇ ਗਰੀਬਾਂ ਤੋਂ ਬਿੱਲ ਤਾਂ ਪਹਿਲੇ ਨਹੀਂ ਭਰਿਆ ਜਾ ਰਿਹਾ, ਜਦੋਂ ਚਿੱਪ ਵਾਲੇ ਮੀਟਰ ਲੱਗ ਗਏ ਤਾਂ ਹਜ਼ਾਰਾਂ ਦੇ ਬਿੱਲ ਆਉਣ ਲੱਗ ਜਾਣਗੇ, ਤਾਂ ਗਰੀਬਾਂ ਤੋਂ ਬਿੱਲ ਭਰੇ ਜਾਣੇ, ਮੀਟਰ ਲਹਿ ਜਾਣੇ ਆ। ਮੋਦੀ ਦੀ ਸਰਕਾਰ ਦੀ ਨੀਤੀ ਆ ਵੀ ਕਾਰਪੋਰੇਟਰ ਨੂੰ ਜਿਹੜੇ ਪਬਲਿਕ ਸੈਕਟਰ ਆ ਉਹ ਦੇ ਕੇ ਲੋਕਾਂ ਦਾ ਤੇ ਮਹਿੰਗੇ ਚੀਜ਼ਾਂ ਦੇਣੀਆਂ, ਚਾਹੇ ਉਹ ਸਰਕਾਰੀ ਹਸਪਤਾਲ ਹੋਣ, ਚਾਹੇ ਉਹ ਸਰਕਾਰੀ ਪਬਲਿਕ ਹੋਰ ਸਕੂਲ ਹੋਣ, ਚਾਹੇ ਉਹ ਬੀਜ ਬਿੱਲ ਦੀ ਗੱਲ ਹੋਵੇ। ਇਸ ਲਈ ਲੋਕਾਂ ਦੇ ਪਬਲਿਕ ਸੈਕਟਰ ਨੂੰ ਤਬਾਹ ਕਰਕੇ, ਉਹਨਾਂ ਦਾ ਨਾਸ਼ ਕਰਕੇ ਇੱਥੋਂ ਦੀਆਂ ਵੱਡੀਆਂ ਕੰਪਨੀਆਂ ਨੂੰ ਫਾਇਦਾ ਪਹੁੰਚਾਉਣ ਲਈ ਮੋਦੀ ਇਹ ਚਾਰ ਬਿੱਲ ਲੈ ਕੇ ਆਇਆ। ਅੱਜ ਪਿੰਡਾਂ ਵਿੱਚ ਜਾ ਕੇ ਲੋਕਾਂ ਦੇ ਵਿੱਚ ਬਹੁਤ ਗੁੱਸਾ ਗਾ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਸੰਯੁਕਤ ਮੋਰਚਾ ਫੈਸਲਾ ਕਰਕੇ ਇਹਨਾਂ ਦੇ ਖਿਲਾਫ ਜਾਊਗਾ ਤਾਂ ਪਿੰਡ ਪਿੰਡ ਦੇ ਲੋਕ ਇਕੱਠੇ ਹੋ ਕੇ ਬਿੱਲਾਂ ਦੇ ਖਿਲਾਫ ਲੜਨਗੇ।
ਮੈਂ ਮਜ਼ਦੂਰ ਅਧਿਕਾਰ ਅੰਦੋਲਨ punjab ਜਥੇਬੰਦੀ ਦਾ ਸੂਬਾ ਸਕੱਤਰ ਹਾਂ। ਅੱਜ ਅਸੀਂ ਇਹ 16 ਤਰੀਕ ਨੂੰ ਬਰਨਾਲੇ ਦੇ ਡੀਸੀ ਦਫ਼ਤਰ ਦੇ ਵਿਹੜੇ ਦੇ ਵਿੱਚ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਂਝਾ ਜਿਹੜਾ ਮੋਰਚਾ ਬਣਿਆ ਪਿਆ ਮਜ਼ਦੂਰਾਂ ਕਿਸਾਨਾਂ ਦਾ, ਉਹਦੇ ਵੱਲੋਂ ਇੱਕ ਬਹੁਤ ਵੱਡਾ ਇਕੱਠ ਜਿਹੜਾ ਗਾ ਉਹ ਕੀਤਾ ਹੋਇਆ। ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਕੇਂਦਰ ਦੀ ਮੋਦੀ ਸਰਕਾਰ ਵੱਲੋਂ ਜਿਹੜੇ ਚਾਰ ਲੋਕ ਵਿਰੋਧੀ ਕਾਨੂੰਨ ਪਾਸ ਕੀਤੇ ਗਏ ਆ, ਉਹ ਅਸੀਂ ਮੰਗ ਕਰਦੇ ਹਾਂ ਕਿ ਤੁਰੰਤ ਰੱਦ ਕੀਤੇ ਜਾਣ। ਉਹ ਲੋਕ ਵਿਰੋਧੀ ਨੇ, ਉਹ ਮਜ਼ਦੂਰ ਵਿਰੋਧੀ ਨੇ, ਉਹ ਕਿਸਾਨ ਵਿਰੋਧੀ ਨੇ। ਜਿਹੜਾ ਕਾਨੂੰਨ ਅੱਜ ਤੋਂ 20 ਸਾਲ ਪਹਿਲਾਂ ਮਨਮੋਹਨ ਸਿੰਘ ਦੀ ਸਰਕਾਰ ਵੱਲੋਂ ਮਨਰੇਗਾ ਦਾ ਕਾਨੂੰਨ ਬਣਾਇਆ ਗਿਆ ਸੀ ਤਾਂ ਕਿ ਮਜ਼ਦੂਰਾਂ ਨੂੰ 100 ਦਿਨ ਦਾ ਕੰਮ ਦਿੱਤਾ ਜਾਵੇ, 100 ਦਿਨ ਦੇ ਕੰਮ ਦੀ ਗਾਰੰਟੀ ਕੀਤੀ ਜਾਵੇ, ਪਰ ਮੋਦੀ ਸਰਕਾਰ ਨੇ ਉਹ 100 ਦਿਨ ਦੇ ਕੰਮ ਦੀ ਗਾਰੰਟੀ ਖਤਮ ਕਰਤੀ ਹੈ। ਹੁਣ ਕੋਈ ਗਾਰੰਟੀ ਨਹੀਂ ਮਿਲਣੀ, ਕੋਈ ਬੇਰੁਜ਼ਗਾਰੀ ਭੱਤਾ ਨਹੀਂ ਮਿਲਣਾ। ਹੁਣ ਸਰਕਾਰ ਦੀ ਮਰਜ਼ੀ ਹੈ। ਉਹਨਾਂ ਨੇ ਜਿਹੜਾ ਨਵਾਂ ਕਾਨੂੰਨ ਵਿਕਸਿਤ ਭਾਰਤ ਜੀ ਰਾਮ ਜੀ ਲੈ ਕੇ ਆਂਦਾ, ਉਹ ਇੱਕ ਕਿਸਮ ਦਾ ਫਰਾਡ ਹੈ। ਉਹਦੇ ਨਾਲ ਲੋਕਾਂ ਨੂੰ ਕੰਮ ਨਹੀਂ ਮਿਲਣਾ, ਲੋਕਾਂ ਨੂੰ ਪੂਰਾ ਮਤਲਬ ਜਿਹੜਾ ਹੈਗਾ ਲੋਕਾਂ ਦੀ ਜਿਹੜੀ ਆਰਥਿਕ ਹਾਲਤ ਆ ਉਹ ਹੋਰ ਵੀ ਬਹੁਤ ਮਤਲਬ ਨਿੱਘਰ ਜਾਣੀ ਆ। ਇਸ ਕਰਕੇ ਇਹ ਅਸੀਂ ਇਹਦਾ ਕਾਨੂੰਨ ਦਾ ਜਿਹੜਾ ਗਾ ਨਵੇਂ ਕਾਨੂੰਨ ਦਾ ਜਿਹੜਾ ਅਸੀਂ ਵਿਰੋਧ ਕਰ ਰਹੇ ਹਾਂ। ਇਹਦੇ ਨਾਲ ਹੀ ਜਿਹੜਾ ਮੋਦੀ ਸਰਕਾਰ ਵੱਲੋਂ ਚਾਰ ਲੇਬਰ ਕੋਡ ਲਾਗੂ ਕੀਤੇ ਗਏ ਆ, ਅਸੀਂ ਕਹਿੰਦੇ ਕਿ ਉਹ ਤੁਰੰਤ ਵਾਪਸ ਹੋਣੇ ਚਾਹੀਦੇ ਆ। ਜਿਹੜੇ 44 ਕਿਰਤ ਕਾਨੂੰਨ ਪਹਿਲਾਂ 90 ਸਾਲ ਪਹਿਲਾਂ ਪੁਰਾਣੇ ਬਣੇ ਹੋਏ ਸੀ ਸਾਡੇ ਦੇਸ਼ ਦੇ ਵਿੱਚ, ਉਹ ਦੁਬਾਰਾ ਬਹਾਲ ਹੋਣੇ ਚਾਹੀਦੇ ਆ। ਉਹਦੇ ਨਾਲ ਵੀ ਜਿਹੜਾ 8 ਘੰਟੇ ਦੀ ਦਿਹਾੜੀ ਦਾ ਕਾਨੂੰਨ ਖਤਮ ਕਰਕੇ ਮੋਦੀ ਨੇ 12 ਘੰਟੇ ਕਰਤਾ, ਔਰਤਾਂ ਨੂੰ ਕਹਿਤਾ ਕਿ ਉਹ ਰਾਤ ਦੇ ਸਮੇਂ ਵੀ ਜਾ ਕੇ ਫੈਕਟਰੀਆਂ 'ਚ ਕੰਮ ਕਰਿਆ ਕਰਨਗੀਆਂ। ਬੱਚੇ ਆ ਜਿਹੜੇ ਛੋਟੇ ਸਾਡੇ ਦੇਸ਼ ਦੇ 14 ਸਾਲ ਤੋਂ 18 ਸਾਲ ਦੇ, ਉਹ ਵੀ ਜਾ ਕੇ ਫੈਕਟਰੀਆਂ 'ਚ ਕੰਮ ਕਰਨਗੇ। ਇਹ ਸਾਰਾ ਕੁਝ ਮਤਲਬ ਅਸੀਂ ਸਮਝਦੇ ਵੀ ਲੋਕ ਵਿਰੋਧੀ ਆ ਤੇ ਇਹ ਜਿਹੜਾ ਗਾ ਇਹ ਸਾਰਾ ਬੰਦ ਹੋਣਾ ਚਾਹੀਦਾ। ਇਹਦੇ ਨਾਲ ਹੀ ਨਵਾਂ ਬਿਜਲੀ ਐਕਟ 2025 ਜਿਹੜਾ ਗਾ ਉਹ ਮਤਲਬ ਲਾਗੂ ਹੋ ਗਿਆ ਗਾ।
ਉਹ ਅਸੀਂ ਕਹਿੰਦੇ ਹਾਂ ਵੀ ਉਹ ਬਿਲਕੁਲ ਉਹ ਵੀ ਗਰੀਬ ਲੋਕਾਂ ਦੇ ਵਿਰੋਧੀ ਹੈ। ਉਹ ਸਾਰਾ ਫਾਇਦਾ ਜਿਹੜਾ ਕਾਰਪੋਰੇਟਾਂ ਨੂੰ, ਵੱਡੇ ਸਰਮਾਏਦਾਰਾਂ ਨੂੰ ਤੇ ਬਹੁਰਾਸ਼ਟਰੀ ਕੰਪਨੀਆਂ ਨੂੰ ਪਹੁੰਚਾਉਣ ਵਾਲਾ ਗਾ। ਅਸੀਂ ਕਹਿੰਦੇ ਹਾਂ ਵੀ ਉਹ ਵੀ ਤੁਰੰਤ ਜਿਹੜਾ ਗਾ ਬੰਦ ਹੋਣਾ ਚਾਹੀਦਾ।
ਜੇਕਰ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਗਲਾ ਸੰਘਰਸ਼ ਕਿੰਨਾ ਤਿੱਖਾ ਹੋਵੇਗਾ?
ਹਾਂਜੀ, ਅਸੀਂ ਬਿਲਕੁਲ ਸਾਫ਼ ਹੈਗਾ ਵੀ ਪੂਰੇ punjab ਦੇ ਲੋਕ, ਸਾਰੇ ਵਰਗਾਂ ਦੇ ਲੋਕ ਲਗਾਤਾਰ ਹੁਣ ਤੋਂ ਲੱਗੇ ਰਵਾਂਗੇ ਕਿ ਜਿੰਨਾ ਚਿਰ ਇਹ ਕਾਨੂੰਨ ਵਾਪਸ ਨਹੀਂ ਹੁੰਦੇ, ਓਨਾ ਚਿਰ ਸਾਡਾ ਸੰਘਰਸ਼ ਹੈ ਬਿਲਕੁਲ ਜਾਰੀ ਰਹੂਗਾ। ਇਹਨੂੰ ਅਸੀਂ ਹੋਰ ਤਕੜਾ ਕਰਾਂਗੇ।
ਦੇਖੋ, ਜਿਹੜੀਆਂ ਮੰਗਾਂ ਨੂੰ ਲੈ ਕੇ ਇਕੱਠ ਰੱਖਿਆ ਗਿਆ, ਉਗਰਾਹਾਂ ਸਾਹਿਬ ਨੇ ਤੁਹਾਡੇ ਨਾਲ ਗੱਲ ਕੀਤੀ ਹੈ, ਮੈਂ ਉਹਨੂੰ ਰਿਪੀਟ ਨਾ ਕਰਾਂ।
ਜਿਹੜਾ ਬੀਜ ਸੋਧ ਐਕਟ ਦੇ ਨਾਂ ਤੇ
ਮੈਂ ਰਿਪੀਟ ਇਸ ਗੱਲ ਨੂੰ ਕਰੂੰਗਾ ਬਈ ਅਸੀਂ ਜਦੋਂ 2020 ਵਾਲਾ ਮੋਰਚਾ ਦਿੱਲੀ ਦੇ ਵਿੱਚ ਲਾਇਆ, ਉਦੋਂ ਪਹਿਲਾਂ ਲੋਕਾਂ 'ਚ ਗਏ ਸੀ ਤਾਂ ਤਿਆਰੀ ਕਰੀ ਸੀ।
ਬਾਹਰਲੀਆਂ ਜਿਹੜੀਆਂ ਸੀਡ ਕੰਪਨੀਆਂ ਬੀਜ ਵੇਚਦੀਆਂ ਨੇ, ਨੈਟੋਰਾਸ ਲਈ ਪੈਰ
ਤਾਂ ਮੈਨੂੰ ਯਾਦ ਹੈ 25 ਸਤੰਬਰ 2019 ਨੂੰ ਜਦੋਂ punjab ਬੰਦ ਦਾ ਸੱਦਾ ਦਿੱਤਾ ਸੀ, ਜਿੱਦਾਂ ਉਹ ਉਦੋਂ ਲੋਕਾਂ ਦੇ ਵਿੱਚ ਰੋਹ ਸੀ, ਅੱਜ ਦਾ ਰੋਹ ਵੀ ਲੋਕਾਂ ਦਾ ਦੱਸਦਾ ਹੈ, ਜਿਹਦੇ ਨਾਲ ਸਾਨੂੰ ਸੰਗਰਾਮੀਆਂ ਨੂੰ ਇਸ ਗੱਲ ਦੀ ਆਸ ਬੱਝੀ ਹੈ ਬਈ ਜਿਹੜੀ ਗੱਲ ਨੂੰ ਹਾਕਮ ਜਮਾਤਾਂ ਸਾਡੀ ਨੂੰ ਤੋੜਦੀਆਂ ਹੁੰਦੀਆਂ, ਜਿਵੇਂ 1919 ਦੇ ਵਿੱਚ ਜਲਿਆਂ ਵਾਲੇ ਬਾਗ ਦੀ ਉਦਾਹਰਨ ਹੈ ਬਈ ਅੰਗਰੇਜ਼ਾਂ ਨੇ ਇਸ ਕਰਕੇ ਜਲਿਆਂ ਵਾਲੇ ਬਾਗ ਤੇ ਗੋਲੀ ਚਲਾਈ ਸੀ ਬਈ ਸਾਰੇ ਧਰਮਾਂ ਦੇ ਲੋਕ, ਕਿਰਤੀ ਲੋਕ ਇਕੱਠੇ ਸੀ।
ਭਰਾਵੋ, ਉਹਨਾਂ ਦੇ ਬੀਜ ਇਸ ਕਰਕੇ ਲਾਗੂ ਕਰਦੇ ਸਰਕਾਰ ਦਾ ਤਰਕ ਹੈ ਕਿ ਜਦੋਂ ਤੁਸੀਂ ਬੀਜ ਹੋਲਸੇਲਰਾਂ ਦੇ ਵਿੱਚੋਂ ਲੈਂਦੇ ਹੋ ਤਾਂ ਉਹ ਬੀਜ ਮਾੜੇ ਵਿਕ ਜਾਂਦੇ ਨੇ, ਬੀਜ ਮਿਲਾਵਟੀ ਵਿਕ ਜਾਂਦੇ ਨੇ, ਤੁਹਾਡੀਆਂ ਸ਼ਿਕਾਇਤਾਂ ਆਉਂਦੀਆਂ ਨੇ ਕਿ ਆਹ ਬੀਜ ਮਾੜਾ ਹੈਗਾ।
ਅੱਜ ਅਸੀਂ ਉਹਨਾਂ ਦੇ ਕਾਨੂੰਨਾਂ ਨੂੰ ਉਲੰਘ ਕੇ ਜਦੋਂ ਮਤਲਬ ਜਿਹੜੇ ਇੱਥੇ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਸਰਕਾਰਾਂ ਸਾਡੀ ਲੋਕ ਏਕਤਾ ਨੂੰ ਤੋੜਦੀਆਂ ਨੇ, ਤਾਂ ਅਸੀਂ ਲੋਕ ਏਕਤਾ ਨੂੰ, ਮਜ਼ਦੂਰਾਂ, ਕਿਸਾਨਾਂ ਨੂੰ, ਔਰਤਾਂ ਨੂੰ ਨਾਲ ਲੈ ਕੇ ਜਿਹੜੀ ਏਕਤਾ ਉਸਾਰਨ ਦਾ ਝੰਡਾ ਗੱਡਿਆ, ਅਸੀਂ ਉਹਦੇ 'ਚ ਸਫਲ ਹੈ।
ਇਸ ਕਰਕੇ ਭਰਾਵੋ, ਤੁਹਾਨੂੰ ਅਸੀਂ ਜਿਹੜੀਆਂ ਪ੍ਰਮਾਣਿਕ ਪਰਮਾਨੈਂਟ ਕੰਪਨੀਆਂ ਨੇ, ਉਹਨਾਂ ਦੇ ਬੀਜ ਲਿਆ ਕੇ ਦੇਵਾਂਗੇ।
ਤੇ ਸਾਨੂੰ ਆਸ ਹੈ ਵੀ ਜਿਹੜੀਆਂ ਰੰਗ ਬਰੰਗੀਆਂ ਪਾਰਟੀਆਂ ਨੇ ਉੱਥੇ ਰਾਜ ਕੀਤਾ ਹੈ, ਇਹ ਇਕੱਲੀ ਭਾਜਪਾ ਨੇ ਨਹੀਂ, ਪਹਿਲੀ ਵਾਲਿਆਂ ਨੇ ਵੀ ਮੁਲਕ ਨੂੰ ਵੇਚਿਆ ਹੈ।
ਉਹ ਬੀਜ ਲਿਆਉਣਾ ਭਰਾਵੋ ਖਾਣ ਦੀ ਨੁਕਸਾਨ ਕੀ ਹੈ ਤੁਹਾਡਾ ਨੁਕਸਾਨ ਹੈ ਭਰਾਵੋ।
ਸਾਨੂੰ ਇਸ ਗੱਲ ਦੀ ਆਸ ਬੱਝੀ ਹੈ ਬਈ ਜੇ ਅਸੀਂ ਲੋਕਾਂ ਨੂੰ ਇਹ ਗੱਲ ਕਹੀਏ ਬਈ ਯਾਰ ਜਿਹੜੇ ਚੋਰ ਆ ਜਾਂ ਦਲਾਲ ਆ ਭਾਰਤ ਦੇ, ਉਹਨਾਂ ਦੀ ਮਾਂ ਨੂੰ ਮਾਰਨਾ ਸੀ, ਮਾਂ ਨੂੰ ਮਾਰਨ ਵਾਸਤੇ ਜਿਹੜੇ ਉਹਨਾਂ ਦੇ ਕੋੜਮੇ ਆ, ਤਾਏ ਚਾਚੇ ਆ, ਉਹਨਾਂ ਨੂੰ ਕਹੀਏ ਵੀ ਤੁਸੀਂ ਸਾਡੇ ਨਾਲ ਆ ਜਾਓ, ਚੋਰਾਂ ਦੀ ਮਾਂ ਨੂੰ ਮਾਰਨਾ ਹੈ, ਚੋਰਾਂ ਦੀ ਮਾਂ ਨਹੀਂ ਮਰਨੀ।
ਬਈ ਜਿਹੜਾ ਬੀਜ ਉਸ ਕੰਪਨੀ ਦਾ ਲੈਤਾ, ਉਸ ਵਾਸਤੇ ਉਹੀ ਸਪਰੇਅ, ਉਹੀ ਹੈ, ਉਹੀ ਭਰਾਵੋ ਉਹਨਾਂ ਵਾਸਤੇ ਹੋਰ ਜਿਹੜੇ ਮਾਪਦੰਡ ਨੇ ਖੇਤੀ ਬਣਾਉਣ ਵਾਸਤੇ,
ਆਹ ਲੋਕਾਂ ਨੇ ਚੋਰਾਂ ਦੀ ਮਾਂ ਮਾਰਨੀ ਹੈ, ਜਿਹੜੇ ਲੋਕਾਂ ਦੀ ਕਿਰਤ ਚੋਰੀ ਹੋ ਰਹੀ ਹੈ ਤੇ ਚੋਰਾਂ ਦੀ ਮਾਂ ਨੂੰ ਭਾਰਤ ਦੀ ਧਰਤੀ ਤੋਂ ਕਿਸੇ ਦਿਨ ਇਹ ਲੋਕਾਂ ਦੇ ਕਾਫਲੇ ਖੇਡਣਗੇ।
ਉਹੀ ਭਰਾਵੋ ਪ੍ਰੋਡਕਟ ਨੇ ਜਿਹੜੇ ਉਹਨਾਂ ਦੇ ਉਹ ਖਰੀਦਣੇ ਪੈਣਗੇ। ਇਸ ਕਰਕੇ ਭਰਾਵੋ, ਜੇ ਕਿਸੇ ਕਿਸਾਨ ਦੀ ਗਲਤ ਫਹਿਮੀ ਹੋਵੇ ਕਿ ਮੇਰੇ ਜ਼ਮੀਨ ਦੇ ਵਿੱਚੋਂ ਸਰਕਾਰ ਬੀਜ ਕਿਵੇਂ ਫੜ ਲੂਗੀ, ਤੇ ਮੈਂ ਤਾਂ ਜਿਹੜੀ ਘਰੇ ਰੱਖੀ ਆਪਣੀ ਦਾ ਬੀਜ ਹਰੇਕ ਵਾਰੀ ਸੁੱਟਦਾ ਨਹੀਂ।
ਸਾਨੂੰ ਬਹੁਤ ਵੱਡੀ ਖੁਸ਼ੀ ਹੈ, ਆਸ ਆ ਜਿਹੜਾ ਗੁਲਦਸਤੇ ਦੀਂਹਦੇ ਆ ਤੁਹਾਨੂੰ ਇਹਦੇ ਵਿੱਚ ਗਰਾਊਂਡਾਂ ਦੇ, ਜਿਨ੍ਹਾਂ ਨੂੰ ਅਜੇ ਥਾਂ ਨਹੀਂ ਮਿਲਿਆ ਬੈਠਣ ਦਾ ਜਿੰਨੀ ਜਗ੍ਹਾ ਚਾਹੀਦੀ ਸੀ। ਤੇ ਮੈਨੂੰ ਆਸ ਹੈ ਸਾਰੇ ਭਾਰਤ ਦੇ ਵਿੱਚ ਇਹੋ ਜਿਹੇ ਇਕੱਠ ਸਾਹਮਣੇ ਆ ਗਏ ਤਾਂ ਅਸੀਂ ਸ਼ਾਂਤਮਈ ਜਿਹੜਾ ਸੰਘਰਸ਼ ਹੈ ਅੱਗੇ ਵਧਾਉਂਦੇ ਜਾਣਾ ਤੇ ਆਪਣੀ ਜਿਹੜੀ ਮਜ਼ਦੂਰਾਂ ਕਿਸਾਨਾਂ ਦੀ ਲੁੱਟ ਹੁੰਦੀ ਆ ਉਹਨੂੰ ਰੋਕਾਂਗੇ।
ਕਿਸਾਨ ਵੀਰੋ, ਜਦੋਂ ਉਹ ਫਸਲ ਨੂੰ ਤੁਸੀਂ ਬੀਜਣ ਜਾਓਗੇ, ਜਿਹੜੇ ਮੰਡੀ ਦੇ ਵਿੱਚ ਮਾਪਦੰਡ ਹੋਣਗੇ, ਉੱਥੇ ਉਹ ਤੁਹਾਨੂੰ ਪੁੱਛਣਗੇ ਕਿ ਇਸ ਫਸਲ ਦਾ ਬੀਜ ਭਾਈ ਕਿਹੜੀ ਕੰਪਨੀ ਦਾ ਬੀਜ ਹੈ ਜੀ, ਕਿਆ ਸ਼੍ਰੀਲੰਕਾ ਦਾ ਅਮਰੀਕਾ ਦਾ ਬੀਜ ਹੈ, ਬਾਹਰਲੇ ਬੀਜ ਸੀ।
ਖਾਸ ਕਰਕੇ ਜਿਹੜੀ ਬਿਜਲੀ ਬਿੱਲ 2025 ਆਇਆ, ਜਿਹਨੇ ਸਾਡਾ ਜ਼ਿਆਦਾ ਕਿਸਾਨਾਂ ਮਜ਼ਦੂਰਾਂ ਦਾ ਧੂੰਆਂ ਕੱਢਣਾ ਹੈ, ਉਸ ਤੋਂ ਪਹਿਲਾਂ ਜਿਹੜਾ 2003 ਕਾਨੂੰਨ ਬਣਿਆ ਜਿਹਦੇ 'ਚ ਕੰਪਨੀਆਂ ਨੂੰ ਵੜਨ ਦਾ ਸੱਦਾ ਦਿੰਦਾ 2003, ਸਾਨੂੰ ਉਹ ਵੀ ਰੱਦ ਕਰਾਉਣਾ ਪੈਣਾ, ਕਿਉਂਕਿ ਪੁਆੜੇ ਦੀ ਜੜ 2003 ਵਾਲਾ ਕਾਨੂੰਨ ਹੈ ਜਿਹਨੇ ਬਿਜਲੀ ਬੋਰਡ ਚੋਂ ਕਾਰਪੋਰੇਸ਼ਨਾਂ ਬਣਵਾਤੀਆਂ ਸੀ।
ਇਸ ਕਰਕੇ ਭਰਾਵੋ, ਤੁਹਾਡੇ ਵਾਸਤੇ ਉਹ ਬਹੁਤ ਹਾਨੀਕਾਰਕ ਹੈ।
ਇਹ punjab ਦੇ ਲੋਕ ਉਦੋਂ ਵੀ ਲੜੇ ਆ, 7 ਸਾਲ ਲੜੇ ਆ, ਮਗਰੋਂ ਬਾਦਲ ਹਕੂਮਤ ਨੇ 2010 ਦੇ ਵਿੱਚ ਜਿਹੜਾ ਉਹ ਲਾਗੂ ਕਰਕੇ ਕਾਰਪੋਰੇਸ਼ਨਾਂ ਬਣਾਈਆਂ।
ਦੂਸਰਾ ਭਰਾਵੋ, ਜਿਹੜੀ ਸਾਡੇ ਅੱਜ ਦੇ ਯੁੱਗ ਦੇ ਵਿੱਚ
ਅੱਜ ਉਹਨਾਂ ਨੂੰ ਭੰਗ ਕਰਕੇ ਸਰਕਾਰੀ ਅਦਾਰੇ ਬਣਾਉਣ ਦੀ ਲੋੜ ਆ ਤੇ ਉਹ ਕਾਨੂੰਨ ਨੂੰ ਦਫਾ ਕਰਨਾ ਪਊਗਾ, ਫੇਰ ਸਾਡੀ ਮਜ਼ਦੂਰਾਂ ਕਿਸਾਨਾਂ ਦੀ ਮੁਕਤੀ ਵੱਲ ਨੂੰ ਤੁਰਿਆ ਜਾਂਦਾ।
ਬਹੁਤ ਹੀ ਅਹਿਮ ਜਿਹੜੀ ਸਾਡੇ ਜੀਵਨ ਦੇ ਨਾਲ ਪੂਰੀ ਤਰ੍ਹਾਂ ਜੁੜੀ ਹੋਈ ਹੈ, ਉਹ ਹੈ ਭਰਾਵੋ ਬਿਜਲੀ।
ਹੁਣ ਮੇਰੇ ਨਾਲ ਬੈਠੇ ਨੇ ਮਜ਼ਦੂਰ ਆਗੂ ਨੇ।
ਅੱਜ ਜਿਹੜੀਆਂ 90 ਜਥੇਬੰਦੀਆਂ ਪੂਰੇ ਭਾਰਤ punjab ਦੇ ਵਿੱਚ ਤੇ ਪੂਰੇ ਭਾਰਤ ਦੇ ਵਿੱਚ ਬਿਜਲੀ ਬਿੱਲ 2025 ਦੇ ਵਿਰੋਧ 'ਚ ਤੇ ਲੇਬਰ ਚਾਰ ਲੇਬਰ ਕੋਡਾਂ ਦੇ ਵਿਰੋਧ 'ਚ ਤੇ ਮਨਰੇਗਾ ਵਾਲਾ ਕਾਨੂੰਨ ਲਿਆਂਦਾ ਜਿਹੜਾ, ਜਾਂ ਨਿੱਜੀਕਰਨ ਵਾਲੀਆਂ ਨੀਤੀਆਂ ਦੇ ਨਾਲ, ਇਹਦੇ ਨਾਲ ਸੀਡ ਬਿੱਲ ਆਇਆ, ਇਹਦੇ ਨਾਲ ਸ਼ਾਂਤੀ ਬਿੱਲ ਆਇਆ ਜਿਹੜਾ, ਉਹਦੇ ਵਿਰੋਧ 'ਚ ਬੜੇ ਇਕੱਠੀਆਂ ਹੋ ਕੇ ਪ੍ਰਦਰਸ਼ਨ ਕਰ ਰਹੀਆਂ ਨੇ।
7 ਸਾਲ ਲੜ ਕੇ ਇਹ ਲਿਆ ਟ੍ਰੇਡ ਯੂਨੀਅਨ ਨੇ ਇਹ ਨਰੇਗਾ ਦਾ ਕਾਨੂੰਨ 100 ਦਿਨ ਦੀ ਗਰੰਟੀ ਕੀਤੀ ਸੀ, ਉਹ ਗਰੰਟੀ ਮੋਦੀ ਨੇ ਖਤਮ ਕਰਤੀ। ਜਿਹੜਾ ਪਿੰਡਾਂ ਦੀਆਂ ਪੰਚਾਇਤਾਂ ਨੂੰ ਅਧਿਕਾਰ ਸੀ, ਉਹ ਪਿੰਡਾਂ ਦੀਆਂ ਪੰਚਾਇਤਾਂ ਅਧਿਕਾਰ ਖੋਹ ਲਿਆ। ਜਿਹੜਾ ਉਹ ਕਹਿੰਦਾ 125 ਕਰਕੇ ਨਰੇਗਾ ਨੂੰ ਕੌਣ ਕਹਿੰਦਾ ਜੀ ਰਾਮ ਲਾਤਾ, ਉਹ ਜੀ ਰਾਮ ਤੁਹਾਡੇ ਘਰਾਂ ਦੇ ਵਿੱਚ ਵੜਨਾ ਚਾਹੁੰਦਾ, ਉਹ ਦੇਸ਼ ਨੂੰ ਰਾਸ਼ਟਰੀ ਕਰਨਾ ਚਾਹੁੰਦਾ।
ਅੱਜ ਅਸੀਂ ਬਰਨਾਲੇ ਦੇ ਵਿੱਚ ਵੀ ਸਾਰੀਆਂ ਜਥੇਬੰਦੀਆਂ ਤਕਰੀਬਨ ਅੱਜ ਇਕੱਠੀਆਂ ਹੋਈਆਂ ਨੇ। ਇਕੱਠ ਤੁਸੀਂ ਦੇਖ ਹੀ ਲਿਆ, ਬਹੁਤ ਭਾਰੀ ਹੈ। ਯਾਨੀ ਇਹ ਨਿੱਜੀਕਰਨ, ਕਾਰਪੋਰੇਟ ਕੰਪਨੀਆਂ ਦੇ ਹੱਥ 'ਚ ਸਾਰੇ ਅਦਾਰੇ ਦੇਣਾ, ਜਿਹੜੀ ਬਿਜਲੀ ਜਿਹੜੀ ਇੰਨੀ ਇੰਪੋਰਟੈਂਟ ਆ, ਜਿਹਦੇ ਬਿਨਾਂ ਕੋਈ ਬੰਦਾ ਨਹੀਂ ਸਾਰ ਸਕਦਾ, ਇਹ ਜਦੋਂ ਨਿੱਜੀ ਕੰਪਨੀਆਂ ਦੇ ਹੱਥ 'ਚ ਚਲਾ ਗਿਆ ਤਾਂ ਇਹ ਸਾਡੇ ਲੋਕਾਂ ਦੇ, ਕਿਰਤੀ ਲੋਕਾਂ ਦੇ ਪਹਿਲੇ ਰੁਜ਼ਗਾਰ 'ਚ ਬਹੁਤ ਘਾਟਾ ਹੈ, ਰੁਜ਼ਗਾਰ 'ਚ ਮੰਦਾ ਹੈ, ਬਚਤ ਨਹੀਂ ਹੁੰਦੀ, ਸਰਕਾਰੀ ਨੌਕਰੀਆਂ ਹੈ ਨਹੀਂ, ਬੱਚੇ ਬੇਰੁਜ਼ਗਾਰ ਨੇ, ਕਿਸਾਨ ਤੇ ਮਜ਼ਦੂਰ ਖੁਦਕੁਸ਼ੀ ਕਰੀ ਜਾਂਦੇ ਨੇ।
ਦੇਸ਼ ਦੇ ਲੋਕੋ, ਅਸੀਂ ਦੇਸ਼ ਆਜ਼ਾਦ ਕਰਾਇਆ ਸੀ, ਜਿੱਥੇ ਪਬਲਿਕ ਸੈਕਟਰ ਆਊਗਾ, ਉਹ ਪਬਲਿਕ ਸੈਕਟਰ ਦੇ ਵਿੱਚ ਲੋਕਾਂ ਦੇ ਧੀਆਂ ਪੁੱਤਾਂ ਨੂੰ ਨੌਕਰੀਆਂ ਮਿਲਣਗੀਆਂ। ਉਹ ਪਬਲਿਕ ਸੈਕਟਰ ਦੇ ਵਿੱਚ ਚਾਹੇ ਉਹ ਰੋਡਵੇਜ਼ ਦਾ ਅਦਾਰਾ ਹੋਵੇ, ਚਾਹੇ ਉਹ ਬਿਜਲੀ ਬੋਰਡ ਦਾ ਅਦਾਰਾ ਹੋਵੇ, ਚਾਹੇ ਇੱਥੋਂ ਦੇ ਹਸਪਤਾਲ ਹੋਣ, ਚਾਹੇ ਇੱਥੋਂ ਦੇ ਸਰਕਾਰੀ ਅਦਾਰੇ ਹੋਣ, ਉਹਨਾਂ ਅਦਾਰਿਆਂ ਦੇ ਵਿੱਚ ਕੋਈ ਨੌਕਰੀ ਦੇਣੀ ਕਿਸੇ ਨੂੰ।
ਇਸ ਹਾਲਤ ਦੇ ਵਿੱਚ ਅਸੀਂ ਇਹ ਬਿਜਲੀ ਨਹੀਂ ਖਰੀਦ ਸਕਾਂਗੇ। ਸਾਡੀ ਖਰੀਦ ਪਹੁੰਚ ਤੋਂ ਬਾਹਰ ਹੋਣ ਜਾ ਰਹੀ ਹੈ, ਕਿਉਂਕਿ ਜਿੰਨੀ ਮਹਿੰਗੀ ਇਹਨਾਂ ਨੇ ਕਰ ਦੇਣੀ ਹੈ ਕੰਪਨੀਆਂ ਨੇ, ਇਹ ਸਾਡੇ ਤੋਂ ਖਰੀਦੀ ਨਹੀਂ ਜਾਣੀ।
ਉਹ ਇੱਥੋਂ ਦੇ ਜਿਹੜੇ ਵੱਡੇ ਵੱਡੇ ਘਰਾਣੀਆਂ, ਵੱਡੀਆਂ ਵੱਡੀਆਂ ਕੰਪਨੀਆਂ, ਉਹਨਾਂ ਦੀਆਂ ਅੱਖਾਂ ਤੇ ਦੇਸ਼ ਦੇ ਪਬਲਿਕ ਸੈਕਟਰ ਤੇ, ਚਾਹੇ ਉਹ ਬਿਜਲੀ ਦਾ ਅਦਾਰਾ ਹੋਵੇ ਜਿਹਦੇ ਨਾਲ ਅੱਜ ਹਰ ਰੋਜ਼ ਇੱਥੋਂ ਦਾ ਮਜ਼ਦੂਰ ਫੜਫੜਾ ਸਰਦੀਆਂ ਕਰਕੇ ਮਾਵਾਂ ਉੱਠੀਆਂ 4 ਵਜੇ ਬਿਜਲੀ ਤੋਂ ਬਗੈਰ ਕੋਈ ਕੰਮ ਨਹੀਂ ਕਰ ਸਕਦੀਆਂ।
ਜਿਵੇਂ ਚਿੱਪ ਵਾਲੇ ਸਮਾਰਟ ਮੀਟਰ ਲਾਉਣ ਦੀ ਤਿਆਰੀ ਹੈ, ਚਿੱਪ ਪਵਾਉਣਾ ਹੈ, ਅੱਧੀ ਰਾਤ ਚਿੱਪ ਖਤਮ ਹੋ ਗਿਆ, ਉਦੋਂ ਬਾਅਦ ਬਿਜਲੀ ਨਹੀਂ ਆਉਣੀ। ਯਾਨੀ ਇਹ ਜਿਹੜੀਆਂ ਨਵੀਆਂ ਆਰਥਿਕ ਨੀਤੀਆਂ ਦੇ ਤਹਿਤ ਜਿਹੜੀ ਸਾਡੀ ਸਰਕਾਰ ਹੈ, ਵਿਦੇਸ਼ੀ ਸਾਮਰਾਜਾਂ ਦੇ ਹੱਥ ਦੇ ਵਿੱਚ ਚੜ੍ਹ ਕੇ ਕਾਰਪੋਰੇਟਾਂ ਦੇ ਮੁਨਾਫੇ ਵਧਾਉਣ ਦੀ ਖਾਤਰ ਅੱਗੇ ਲੱਗੀ ਹੋਈ ਹੈ ਤੇ ਕਿਰਤੀਆਂ ਦਾ ਘਾਣ ਕਰਨ ਦੀ ਖਾਤਰ ਉਹ ਕੋਈ ਹੱਥਕੰਡਾ ਉਹਨੇ ਬਾਕੀ ਨਹੀਂ ਛੱਡਿਆ ਜਿਹੜਾ ਉਹਨੇ ਅਪਣਾਇਆ ਨਹੀਂ, ਉਹਦੇ ਤੇ ਤੁਲੀ ਹੋਈ ਹੈ।
ਉਹ ਬਿਜਲੀ ਮੋਦੀ ਕਹਿੰਦਾ ਇਹ ਬਿਜਲੀ ਜਿਹੜਾ ਮੀਟਰ ਪੱਟ ਕੇ ਇੱਥੇ ਚੇਪਾ ਲਾ ਦਿਓ, ਫਿਰ ਚੇਪ ਵਾਲਾ ਮੀਟਰ ਨੇ ਤੁਹਾਨੂੰ ਮੈਸੇਜ ਆਉਣਾ,
ਉਹਦੇ ਵਿਰੋਧ ਚੋਂ ਅੱਜ ਪੂਰੇ ਭਾਰਤ ਦੇ ਵਿੱਚ ਸੰਯੁਕਤ ਮੋਰਚੇ ਵੱਲੋਂ ਆਲ ਇੰਡੀਆ ਦੇ ਵਿੱਚ ਇਹ ਪ੍ਰਦਰਸ਼ਨ ਹੋ ਰਿਹਾ।
ਕਿਵੇਂ ਦੇਖਦੇ ਹੋ ਜਿੱਡਾ ਐਡਾ ਇਕੱਠ, ਕੀ ਉਮੀਦ ਸੀਗੀ ਕਿ ਸੰਯੁਕਤ ਕਿਸਾਨ ਮੋਰਚਾ ਪੂਰੀ ਤਰ੍ਹਾਂ ਜਿਹੜਾ ਕਿ ਸੰਯੁਕਤ ਦਿਖੂਗਾ, ਜਿਵੇਂ ਕਿ ਦਿਖ ਰਿਹਾ ਹੈ ਇਸ ਟਾਈਮ ਪੰਜਾਬ?
ਜਦੋਂ ਮੈਸੇਜ ਦੇ ਤੁਹਾਨੂੰ ਪੈਸੇ ਨਾ ਭਰੇ ਗਏ ਫਿਰ ਤੁਹਾਡੀ ਬਿਜਲੀ ਬੰਦ ਕੀਤੀ ਜਾਣੀ ਆ। ਇਸ ਲਈ ਮੋਦੀ ਕਹਿੰਦਾ ਵੀ ਪਹਿਲਾਂ 90% ਮੈਂ ਦਿੱਤਾ ਸੀ ਕੇਂਦਰ ਦੇ ਵਿੱਚੋਂ 196 ਰੁਪਏ ਨਰੇਗਾ ਨੂੰ, 10% punjab ਦੀ ਸਟੇਟ ਦੀ ਗਵਰਨਮੈਂਟ ਦੇ ਪਾਉਂਦੇ ਸੀ, ਪਰ ਅੱਜ ਕਹਿੰਦਾ ਹੋ ਮੈਂ 60 ਰੁਪਏ ਮੈਂ ਦਊਂ, 40% punjab ਦੀ ਸਰਕਾਰ ਦੇਣੀ ਹੈ।
ਜੀ? ਇਹ ਇਸੇ ਤਰ੍ਹਾਂ ਦੀ ਇਕੱਠ ਨੇ, ਸਗੋਂ ਅਸੀਂ ਸਮਝਦੇ ਹਾਂ ਵੀ ਇਹ ਥਾਂ ਹੈ ਜਿਹੜੀ ਸਾਡੀ ਜਨਤਾ ਦੇ ਬੈਠਣ ਵਾਸਤੇ ਇਹ ਜਗ੍ਹਾ ਹੈ। ਇਹ ਜਗ੍ਹਾ ਜਿੰਨੀ ਸਾਨੂੰ ਚਾਹੀਦੀ ਸੀ ਉਨੀ ਮਿਲੀ ਨਹੀਂ, ਥੋੜੀ ਰਹਿ ਗਈ। ਤੁਸੀਂ ਦੇਖਿਆ ਹੋਣਾ ਵੀ ਇਹ ਕਚਹਿਰੀਆਂ ਦੀਆਂ ਦੁਕਾਨਾਂ ਸਾਰੀਆਂ ਭਰੀਆਂ ਪਈਆਂ ਨੇ, ਉਹ ਪਰਲਾ ਕੰਮ ਜਿਹੜਾ ਪੰਡਾਲ ਹੈ ਉਹ ਵੀ ਭਰਿਆ ਪਿਆ, ਚਾਹ ਵਾਲਾ ਵੀ ਭਰਿਆ ਪਿਆ, ਜਾਣੀ ਪੂਰੇ ਡੀਸੀ ਦਫ਼ਤਰ ਦੇ ਮੂਹਰੇ ਵੀ। ਜਾਣੀ ਇਹਦੇ ਤੋਂ ਸਮਝ ਲੈਣਾ ਚਾਹੀਦਾ ਹੈ ਵੀ ਕੰਧ ਤੇ ਲਿਖਿਆ ਪੜ੍ਹਨਾ ਚਾਹੀਦਾ ਸਰਕਾਰ ਨੂੰ ਕਿ ਕਿੰਨੀ ਚੋਭ ਹੈ ਤੁਹਾਡੇ ਇਹਨਾਂ ਬਿੱਲਾਂ ਦੀ।
ਜਦੋਂ ਪਹਿਲਾਂ 10 ਨਹੀਂ ਦਿੱਤੇ, ਲੋਕਾਂ ਦਾ 100 ਲੱਗਿਆ ਨਹੀਂ, 20 ਸਾਲ ਤੋਂ ਲੈ ਕੇ ਲਗਾਤਾਰ ਫਿਰ ਪੂਰੀ punjab ਦੀ ਸਰਕਾਰ 40% ਪਾ ਕੇ ਜਦੋਂ ਲੋਕਾਂ ਨੂੰ ਕੰਮ ਦਿੱਤਾ ਜਾ ਸਕੋ, ਉਹਨੇ ਸ਼ਰਤਾਂ ਲਾਈਆਂ ਨਰੇਗਾ ਤੇ।
ਇਹ ਜਿਹੜੇ ਤੁਸੀਂ ਲੈ ਕੇ ਆ ਰਹੇ ਹੋ, ਸਾਫ਼ ਦਿਖ ਰਿਹਾ ਹੈ ਜਿਹੜਾ ਸ਼ਾਂਤੀ ਬਿੱਲ ਹੈ, ਪਰਮਾਣੂ ਪ੍ਰੋਜੈਕਟ ਵਾਲਾ ਬਿੱਲ ਹੈ, ਉਹ ਪਰਮਾਣੂ ਪਲਾਂਟ ਲਾਉਣ ਵਾਸਤੇ, ਪਰਮਾਣੂ ਦਾ ਨਾਂ ਹੈ, ਪਰਮਾਣੂ ਬੰਬ ਤੋਂ ਲੋਕ ਡਰਦੇ ਨੇ।
ਨਰੇਗਾ ਮਜ਼ਦੂਰੋ, ਇਹ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਚੇਤਾਵਨੀ ਆ, ਸੰਯੁਕਤ ਮੋਰਚੇ ਨੇ ਤੁਹਾਡੀ ਲੜਾਈ ਨੂੰ ਲਾਇਆ ਤੇ WhatsApp ਤੇ ਬਹਿ ਕੇ 13 ਮਹੀਨੇ ਉਹ ਕਾਲੇ ਕਾਨੂੰਨ ਕਿਸਾਨਾਂ ਨੇ ਵਾਪਸ ਕਰਾਇਆ, ਤਾਂ ਤੁਹਾਨੂੰ ਇੱਕ ਨਹੀਂ ਪਿਆ, ਫਿਰ ਉਹ ਮੇਰੇ ਕੋਲ ਹੋਣਾ ਜਿਹੜੇ ਮੇਰੇ ਕੋਲ ਤਿਆਰ ਨੇ।
ਪਰਮਾਣੂ ਪਲਾਂਟਾਂ ਨਾਲ ਜਿਹੜੀਆਂ ਗੈਸਾਂ ਲੀਕਾਂ ਹੋਈਆਂ ਨੇ, ਲੱਖਾਂ ਲੋਕ ਮਰ ਗਏ। ਜਾਪਾਨ ਦੇ ਵਿੱਚ ਇੱਕੋ ਹੀ ਗੈਸ ਲੀਕ ਹੋਈ ਸੀ, 20 ਲੱਖ ਕਰੋੜ ਦਾ ਖਜ਼ਾਨਾ ਖੱਲੀ ਕੰਪਨੀ ਨੂੰ ਪਿਆ ਉਹਨਾਂ ਨੂੰ। ਇਸ ਕਰਕੇ ਏਡੇ ਵੱਡੇ ਭਾਰੀ ਨੁਕਸਾਨ ਨੇ ਜਿਹੜੇ ਉਹ ਕਰਨ ਜਾ ਰਹੇ ਹੋ, ਐਡੇ ਘਾਤਕ ਫੈਸਲੇ ਕਰਨ ਦਾ ਇੱਕ ਮੁਨਾਫੇ ਦੀ ਖਾਤਰ ਜਨਤਾ ਦਾ ਘਾਣ ਕਰਨ ਦੇ ਉਹਦੇ ਰੋਸ ਤੋਂ ਇਹ ਐਡੇ ਵੱਡੇ ਇਕੱਠ ਜਿਹੜੇ ਨੇ ਇਹ ਉੱਭਰੇ ਹੋਏ ਨੇ।
ਭਾਵੇਂ 90 ਕਾਨੂੰਨ ਜਦੋਂ ਦੇਸ਼ ਆਜ਼ਾਦ ਹੋਇਆ ਸੀ, ਇੱਥੋਂ ਦੇ ਲੋਕਾਂ ਨੇ ਰਾਖੀ ਕਰਦੇ ਸੀ, ਲੋਕਾਂ ਦੀ ਸੜਕਾਂ ਦੀ ਰਾਖੀ ਕਰਦੇ ਸੀ, ਲੋਕਾਂ ਨੂੰ ਨੌਕਰੀ ਦਿਵਾਉਣ ਦੀ ਖਾਤਰ ਕਰਦੇ ਸੀ, ਲੋਕਾਂ ਨੂੰ ਮਿਨੀ ਵੇਜ ਦੇ ਰੇਟ ਲਾਉਣ ਦੀ ਗੱਲ ਕਰਦੇ ਸੀ, ਉਹਨਾਂ ਦੀ ਸੁਰੱਖਿਆ ਦਾ ਹੱਲ ਕਰਦੇ ਸੀ।
ਸਾਡੀਆਂ ਜਥੇਬੰਦੀਆਂ ਬੈਠੀਆਂ ਸੀ ਤਿੰਨ ਚਾਰ, ਆਹ ਮਜ਼ਦੂਰਾਂ ਦੇ ਜਥੇ ਬੈਠੇ ਆ, ਮੁਲਾਜ਼ਮਾਂ ਦੇ ਜਥੇਬੰਦੀਆਂ ਬੈਠੀਆਂ ਨੇ, ਤੇ ਸਾਡੇ ਲੋਕ ਨੇ ਜਿਹੜੇ ਸਾਡੇ ਆਗੂ ਨੇ ਉਹ ਘਰ ਘਰ ਤੱਕ ਗਏ ਨੇ ਇਹ ਸੁਨੇਹਾ ਦੇਣ ਕਿ ਭਰਾਵੋ ਖਤਰੇ ਦੀ ਘੰਟੀ ਖੜਕ ਗਈ, ਸਾਰਾ ਕੁਝ ਖੁੱਸਣਾ, ਲੜੋ ਤੇ ਸੰਘਰਸ਼ ਕਰੋ, ਫਿਰ ਕੁਝ ਨਹੀਂ ਜਾਣਾ।